ਅਮਿਤ ਗੋਇਲ ਹੈ ਜੀ।
ਕੀ ਮਾਮਲਾ ਹੋਇਆ ਜਿਹੜਾ ਅੱਜ ਤੁਸੀਂ
ਮਾਮਲਾ ਜੀ, ਮੈਂ 21 ਤਰੀਕ ਨੂੰ ਮੇਰੇ ਪਾਪਾ ਦਾ ਆਪਰੇਟ ਕਰਾਇਆ ਸੀ ਸਰਕਾਰੀ ਹਸਪਤਾਲ ਚੋਂ ਜੀ। ਡਾਕਟਰ ਨੇ ਉਸ ਦੇ ਬਦਲੇ ਸਾਥੋਂ 1.5 ਲੱਖ ਰੁਪਏ ਲੈਤਾ ਸੀ, ਬਲਕਿ ਸਾਡੇ ਕੋਲ ਉਸ ਦਾ ਪ੍ਰੂਫ ਹੈਗਾ ਗਾ ਜੀ, ਜਿਹੜਾ 1.5 ਲੱਖ ਰੁਪਏ ਲੈਤਾ ਸੀਗਾ ਜੀ। ਉਸ ਤੋਂ ਬਾਅਦ ਜੀ ਮੇਰੇ ਪਾਪਾ ਦਾ ਬੀਪੀ ਵਧੇ ਚ ਆਪਰੇਟ ਕਰਤਾ ਜੀ। ਆਪਰੇਟ ਜੀ ਮਤਲਬ ਜਦੋਂ ਆਪਰੇਟ ਕਰਿਆ ਜੀ, ਉਦੋਂ ਖੂਨ 5 ਗ੍ਰਾਮ ਸੀ, ਬਲਕਿ ਡਾਕਟਰ ਨੇ ਉਹ ਚੈੱਕ ਨਹੀਂ ਕਰਿਆ ਜੀ, ਜਿਹਦੀ ਵਜ੍ਹਾ ਕਰਕੇ ਉਹਨਾਂ ਦੇ ਬ੍ਰੇਨ 'ਚ ਕਲਾਊਡ ਵਗੈਰਾ ਬਣ ਗਿਆ, ਜਿਹੜੇ ਕਰਕੇ ਜਿਸ ਵਜ੍ਹਾ ਕਰਕੇ ਜੀ ਹੁਣ ਅੱਜ ਉਹ ਡੀਐਮਸੀ ਦਾਖਲ ਨੇ ਜੀ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਜੀ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਵੀ ਡਾਕਟਰ ਦਾ ਜਿਹੜਾ ਲਾਇਸੈਂਸ ਵਗੈਰਾ ਉਹ ਰੱਦ ਕੀਤਾ ਜਾਵੇ, ਸਾਨੂੰ ਸਾਡਾ ਇਨਸਾਫ ਮਿਲੇ ਜੀ।
ਕੀ ਡਾਕਟਰ ਦਾ ਨਾਮ ਆ?
ਡਾਕਟਰ ਤੁਸ਼ਾਰ ਸਿੰਗਲਾ ਜੀ।
ਕੀ ਮਤਲਬ ਕਿ ਮੰਗ ਕਰਦੇ ਹੋ ਤੁਸੀਂ?
ਮੰਗ ਜੀ ਬਸ ਮਤਲਬ ਸਾਡੇ ਪਾਪਾ ਪਹਿਲਾਂ ਵਰਗੇ ਹੋ ਜਾਣ ਜੀ, ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਅਸੀਂ ਗੋਡਿਆਂ ਦਾ ਮਤਲਬ ਆਪਰੇਟ ਕਰਾਇਆ ਸੀ, ਉਹਨਾਂ ਨੇ ਤਾਂ ਬੋਲਣ ਨੂੰ ਹੀ ਹਟਾਤਾ ਜੀ।
ਜਿਹੜਾ 1.5 ਲੱਖ ਰੁਪਏ ਲਿੱਤਾ ਤੁਹਾਡਾ?
ਉਹ 5 ਨੰਬਰ ਕਮਰੇ ਚੋਂ ਲੈਤਾ ਜੀ। ਹਾਂਜੀ, ਕੈਸ਼ ਦਿੱਤਾ, ਉਹਦੀ ਮੇਰੇ ਕੋਲ ਰਿਕਾਰਡਿੰਗ ਹੈਗੀ ਜੀ।
ਨਹੀਂ, ਉਹ ਤਾਂ ਡਾਕਟਰ ਨੇ ਬਕਾਇਦਾ ਜੋ ਟ੍ਰੀਟਮੈਂਟ ਕੀਤਾ ਉਹਦੀ ਰਿਸਿਪਟ ਦਿੱਤੀ ਹੋਊਗੀ?
ਨਹੀਂ, ਕੋਈ ਰਿਸਿਪਟ ਨਹੀਂ ਦਿੱਤੀ ਜੀ, ਕੋਈ ਕੁਝ ਨਹੀਂ ਦਿੱਤਾ ਹੈਗਾ ਜੀ।
ਕੋਈ ਆਯੁਸ਼ਮਾਨ ਕਾਰਡ ਵਗੈਰਾ ਨਹੀਂ?
ਨਹੀਂ, ਕੋਈ ਕਾਰਡ ਨਹੀਂ ਸੀ ਬਣਿਆ ਹੋਇਆ ਜੀ। ਬਲਕਿ ਮਤਲਬ ਜੀ ਜਿਹੜੀ ਮਤਲਬ ਇਹਨਾਂ ਦੀ ਫਾਈਲ ਬਣਾਈ ਹੋਈ ਹੈ ਜੀ, ਫਾਈਲ ਉੱਪਰ ਇਹਨਾਂ ਨੇ ਸਿਰਫ ਨੀਂਦ ਦੇ ਇੰਜੈਕਸ਼ਨ ਦਿੱਤੇ ਨੇਗੇ ਜੀ। ਜਦੋਂ ਵੀ ਮਤਲਬ ਪਾਪਾ ਆਪਰੇਸ਼ਨ ਕਰਾਉਣ ਤੋਂ ਬਾਅਦ ਬਿਲਕੁਲ ਠੀਕ ਨਹੀਂ ਸੀ ਹੈਗੇ ਗੇ ਜੀ। ਠੀਕ ਹੋਣ ਤੋਂ ਬਾਅਦ ਮਤਲਬ ਵੀ 1% ਵੀ ਉਹਨਾਂ ਸਾਡੇ ਮਨ ਨੂੰ ਤਸੱਲੀ ਨਹੀਂ ਹੋਈ ਵੀ ਪਾਪਾ ਠੀਕ ਨੇ, ਤੇ ਡਾਕਟਰ ਨੂੰ ਇਹ ਲੱਗਿਆ ਵੀ ਪਤਾ ਨਹੀਂ ਇਹ ਕੋਈ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਨਾਟਕ ਕਰ ਰਹੇ ਨੇ ਪੰਜਾਬੀ 'ਚ ਜੀ। ਤਾਂ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ। ਇੱਥੇ ਕਿਤੇ ਵੀ ਕੋਈ ਸਰਕਾਰੀ ਕੋਈ ਹੈ ਹੋਰ XYZ ਕੋਈ ਵੀ ਮਤਲਬ ਇਹਨਾਂ ਨੇ ਉਹ ਨਹੀਂ ਲੱਤਾ, ਕੋਈ ਐਕਸਟਰਾ ਮੈਡੀਸਨ ਵਾਲੇ ਕਿਸੇ ਡਾਕਟਰ ਨੂੰ ਨਹੀਂ ਬੁਲਾਇਆ ਜੀ। ਜਦੋਂ ਪਾਪਾ ਜੀ ਮਤਲਬ ਵੀ ਹਲਚਲ ਕਰਦੇ ਸੀ, ਕੋਈ ਪਾਈਪ ਵਗੈਰਾ ਵਗੈਰਾ ਉਤਾਰਦੇ ਸੀ, ਤਾਂ ਇਹ ਨੀਂਦ ਦਾ ਇੰਜੈਕਸ਼ਨ ਲਗਾ ਦਿੰਦੇ ਸੀਗੇ ਜੀ। ਬਲਕਿ ਇਹਨਾਂ ਨੇ ਸਰਕਾਰੀ ਹਸਪਤਾਲ 'ਚ ਕੋਈ ਸਰਕਾਰੀ ਡਾਕਟਰ ਹੋਰ ਨਹੀਂ ਬੁਲਾਇਆ ਗਿਆ ਜੀ। ਆਪਣੀ ਮੈਡਮ ਮੇਘਾ ਦਾਦੂ ਨੂੰ ਮਤਲਬ ਉੱਥੇ ਬੁਲਾਇਆ ਜੀ, ਬਲਕਿ ਉਹ ਪ੍ਰਾਈਵੇਟ ਮਤਲਬ ਬੈਠਦੇ ਨੇ BMC hospital 'ਚ ਜੀ। ਤਾਂ ਮਤਲਬ ਸਾਡਾ ਜਿਹੜਾ ਟਰੀਟਮੈਂਟ ਆਈ, ਸਾਡੇ ਪਾਪਾ ਦਾ ਕੇਸ ਉਹਨਾਂ ਨੇ ਉਲਝਾਤਾ ਜੀ।
ਨਹੀਂ, ਇਹਨਾਂ ਨੇ ਆਪਣੀ ਮੈਡਮ ਨੂੰ ਇੱਥੇ ਸਰਕਾਰੀ 'ਚ ਬੁਲਾਇਆ?
ਸਰਕਾਰੀ 'ਚ ਬੁਲਾਇਆ ਜੀ, ਮਤਲਬ ਵੈਸੇ ਉਹ ਪ੍ਰਾਈਵੇਟ ਨੇਗੇ ਜੀ। ਬਲਕਿ ਇੱਥੇ ਮਤਲਬ ਉਹ ਡਾਕਟਰ ਹੋਰ ਵੀ ਬਹੁਤ ਹੈਗੇ ਨੇ ਜੀ। ਕਿਸੇ ਦੀ ਹੋਰ ਜੀ ਆ ਫਾਈਲ ਦੇਖੀ ਜਾਵੇ ਜੀ, ਕਿਸੇ ਵੀ ਹੋਰ ਐਨੀ XYZ doctor ਨੂੰ ਕਿਸੇ ਨੂੰ ਨਹੀਂ ਬੁਲਾਇਆ ਗਿਆ ਜੀ। ਤਾਂ ਸਿਰਫ ਮਤਲਬ ਜਿਹੜਾ ਉਦੋਂ ਬਾਅਦ ਇਹਨਾਂ ਨੇ ਪ੍ਰੈਫਰ ਕਰਿਆ ਜੀ, ਮਤਲਬ ਵੀ ਆਪਣੇ ਹੀ ਕਿਸੇ ਨੌਨ ਨੂੰ ਜੀ DMC ਜੀ, ਆਪਣੇ ਹੀ ਕਿਸੇ ਨੌਨ ਨੂੰ DMC 'ਚ ਮਤਲਬ ਪ੍ਰੈਫਰ ਕਰਿਆ ਜੀ। ਉੱਥੇ ਵੀ ਮਤਲਬ ਵੀ ਕਿਉਂਕਿ ਜਿਹੜੀਆਂ ਉਹਨਾਂ ਤੋਂ ਗਲਤੀਆਂ ਹੋਈਆਂ ਨੇ ਵੀ ਉਹ ਲੁਕਾ ਸਕਣ ਜੀ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ ਹੋ ਵੀਰੇ?
ਮੰਗ ਬਸ ਇਹੀ ਹੈ ਜੀ, ਬਸ ਇਹ ਡਾਕਟਰ ਨੂੰ ਜੀ ਇਸ ਦੇ ਕਾਰਵਾਈ ਹੋਣੀ ਚਾਹੀਦੀ ਹੈ ਡਾਕਟਰ ਦੇ। ਬਸ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਹੈ ਜੀ।
ਸਰਕਾਰ ਨੂੰ ਇਹੀ ਬੇਨਤੀ ਹੈ। ਤਰੀਕ ਨੂੰ ਐਡਮਿਟ ਕਰਾਇਆ ਸੀ?
ਪਾਪਾ ਨੂੰ 21 ਤਾਰੀਖ ਨੂੰ ਐਡਮਿਟ ਕਰਵਾਇਆ ਸੀਗਾ ਜੀ। ਹਾਂਜੀ, 21 ਦਸੰਬਰ ਨੂੰ ਜੀ। 23 ਨੂੰ ਮਤਲਬ ਉਹਨਾਂ ਨੂੰ ਲੁਧਿਆਣੇ ਲੈ ਗਏ ਸੀ DMC ਜੀ। ਤਾਂ DMC ਦੇ ਡਾਕਟਰਾਂ ਤੋਂ ਪਤਾ ਚੱਲਿਆ ਜੀ, ਉਹਨਾਂ ਨੇ ਸਾਰਾ ਕੁਝ ਕਲੀਅਰ ਕਰਤਾ ਵੀ ਮਤਲਬ ਵੀ ਇਹ ਬੀਪੀ ਵਧੇ ਚ ਆਪਰੇਟ ਹੋਇਆਗਾ, ਤੇ ਜਿਹੜਾ ਬੀਪੀ ਜਿਹੜਾ ਮਤਲਬ HP ਬੋਲਦੇ ਨੇ ਜਿਹਨੂੰ ਆਪਾਂ ਕਹਿੰਦੇ ਆ, ਖੂਨ ਸਿਰਫ 5 ਗ੍ਰਾਮ ਸੀਗਾ ਜੀ। ਤਾਂ ਮਤਲਬ
ਹਸਪਤਾਲ ਦੇ ਵਿੱਚ ਫ੍ਰੀ ਇਲਾਜ ਕੀਤਾ ਜਾਂਦਾ, ਇਸ ਦੇ ਬਾਵਜੂਦ ਵੀ ਤੁਹਾਡੇ
ਇਹਨਾਂ ਸਾਤੋਂ 1.5 ਲੱਖ ਰੁਪਏ ਲਿੱਤਾ ਜੀ। ਪਹਿਲਾਂ 2.5 ਲੱਖ ਰੁਪਏ ਦੀ ਡਿਮਾਂਡ ਕਰੀ ਸੀਗੀ ਜੀ, ਤਾਂ ਮਤਲਬ ਉਸ ਤੋਂ ਬਾਅਦ ਸਾਡੇ ਤੋਂ 1.5 ਲੱਖ ਰੁਪਏ ਲਿੱਤਾ 5 ਨੰਬਰ ਕਮਰੇ 'ਚ ਜੀ।
ਤੁਸੀਂ ਕਿਸੇ ਸੀਨੀਅਰ ਐਸਐਮਓ ਨੂੰ, ਸੀਐਮਓ ਨੂੰ, ਕਿਸੇ ਅਧਿਕਾਰੀ ਨੂੰ ਮਿਲੇ ਹੋ ਇਸ ਬਾਬਤ?
ਨਹੀਂ ਜੀ, ਮਿਲੇ ਕਿਸੇ ਨੂੰ ਨਹੀਂ ਜੀ। ਮੇਲ ਕਰੀ ਸੀਗੀ ਮੈਨੇ, ਇੱਕ ਤਾਂ ਸੀਐਮ ਭਗਵੰਤ ਮਾਨ ਨੂੰ ਕਰੀ ਸੀ, ਇੱਕ ਡੀਸੀ ਆਫਿਸ ਕਰੀ ਸੀ ਜੀ।
ਨਹੀਂ, ਬਰਨਾਲਾ ਦੇ ਸਿਵਲ ਹਸਪਤਾਲ ਵਿੱਚ ਜਿਵੇਂ ਐਸਐਮਓ, ਸੀਐਮਓ ਬੈਠਦਾ ਹੈ, ਉਹਨਾਂ ਨੂੰ ਕਿਸੇ ਨੂੰ ਤੁਸੀਂ ਦਰਖਾਸਤ, ਕੋਈ ਕੰਪਲੇਂਟ ਕੀਤੀ ਹੈ ਕਿ ਤੁਹਾਡੇ ਨਾਲ ਇਹ?
ਹਾਂਜੀ, ਕੰਪਲੇਂਟ ਕਰੀ ਹੈ ਜੀ।
ਕਿਹਨੂੰ ਕੀਤੀ ਹੈ ਜੀ?
ਮੈਂਨੇ ਜੀ ਮਤਲਬ ਮੇਲ ਕਰੀ ਸੀ ਜੀ, ਮੇਲ ਦਾ ਮੈਨੂੰ
ਨਹੀਂ ਬਾਈ ਜੀ, ਸਿਵਲ ਹਸਪਤਾਲ ਬਰਨਾਲਾ ਜਿੱਥੇ ਤੁਸੀਂ ਇਸ ਟਾਈਮ ਖੜੇ ਹੋ, ਉੱਥੇ ਜਿਹੜੇ ਸੀਨੀਅਰ ਅਧਿਕਾਰੀ ਨੇ ਐਸਐਮਓ,
ਹਾਂ, ਉਹਨਾਂ ਨੇ ਗੱਲ ਦਿਵਾਉਣ ਦੀ ਕੋਸ਼ਿਸ਼ ਕਰੀ ਜੀ।
ਕਿਹਨੂੰ ਮਿਲੇ ਤੁਸੀਂ?
ਮਤਲਬ ਮਿਲੇ ਨਹੀਂ ਗਏ ਜੀ, ਬਲਕਿ ਫੋਨ ਤੇ ਹੀ ਮਤਲਬ ਹੋਇਆ ਵੀ ਮਤਲਬ ਇਹ ਗੱਲ ਇਹ।
ਕਿਹਦੇ ਨਾਲ ਫੋਨ ਤੇ ਗੱਲ ਹੋਈ?
ਤੁਹਾਨੂੰ ਫੋਨ ਆਇਆ ਸੀ ਨਾ?
ਹਾਂਜੀ, ਫੋਨ ਆਇਆ ਸੀਗਾ ਜੀ, ਮੇਰੇ ਕੋਲ ਨੰਬਰ ਸੇਵ ਹੈ ਜੀ।
ਕਿਹਦਾ ਫੋਨ ਆਇਆ ਸੀ? ਕਿਹਦਾ ਫੋਨ ਆਇਆ? ਦਿਖਾਓ।
ਐਸਐਮਓ ਦਾ ਸੀ, ਸੀਐਮਓ ਦਾ ਸੀ, ਐਂ ਦੱਸ ਦੇਣਾ।
ਤਾਂ ਉਹ ਕਹਿੰਦੇ ਵੀ ਜਿਹੜੀ ਤੁਹਾਨੂੰ ਤਾਰੀਖ ਹੈ ਵੀ ਉਹ 9 ਤਾਰੀਖ ਦਿੱਤੀ ਜਾਊਗੀ, ਵੀ ਤੁਸੀਂ 9 ਤਾਰੀਖ ਨੂੰ ਆਉਣਾ ਗਾ ਜੀ। ਬਲਕਿ ਜਿਹੜਾ ਤੁਸ਼ਾਰ ਸਿੰਗਲਾ ਗਾ ਜੀ, ਉਹ ਮਤਲਬ ਸੁਣਨ ਚ ਆਇਆ ਗਾ ਵੀ ਉਹ ਕੁਝ ਦਿਨਾਂ ਤੱਕ ਅਮਰੀਕਾ ਵਗੈਰਾ ਜਾ ਰਿਹਾ ਹੈਗਾ, ਤੇ ਮਤਲਬ ਉਹ ਇੱਥੋਂ ਸਰਕਾਰੀ ਹਸਪੀਟਲ ਚੋਂ ਰਿਜ਼ਾਈਨ ਵਗੈਰਾ ਪਾ ਗਿਆ ਜੀ।
ਤੁਸੀਂ ਜਦੋਂ ਤੁਹਾਡੇ ਫਾਦਰ ਨੂੰ ਪ੍ਰੋਬਲਮ ਆਈ, ਤੁਸੀਂ ਡਾਕਟਰ ਤੁਸ਼ਾਰ ਸਿੰਗਲਾ ਨੂੰ ਕੰਟੈਕਟ ਕੀਤਾ, ਗੱਲ ਹੋਈ?
ਕੀਤਾ ਸੀਗਾ ਜੀ। ਮੈਂ ਬਾਹਰ ਆ ਕੇ ਸਰਕਾਰੀ ਹਸਪੀਟਲ ਦੇ ਜੀ ਡਾਕਟਰ ਸਾਹਿਬ ਨੂੰ ਮਿਲਿਆ ਗਾ, ਬਲਕਿ ਮੈਂ ਉਦੋਂ ਡੀਐਮਸੀ ਸੀਗਾ ਜੀ। ਮੈਂ ਇੱਕ ਦਿਨ ਵਾਸਤੇ ਡਾਕਟਰ ਨੂੰ ਮਿਲਣ ਆਇਆ ਜੀ, ਡਾਕਟਰ ਨੇ ਮੇਰੀ ਕੋਈ ਸੁਣਵਾਈ ਨਹੀਂ ਕਰੀ ਜੀ। ਡਾਕਟਰ ਨੂੰ ਬਲਕਿ ਡਾਕਟਰ ਨਾਲ ਮੇਰੀ ਬਹਿਸ ਵੀ ਹੋਈ ਹੈ ਜੀ। ਡਾਕਟਰ ਕਹਿੰਦਾ ਤੇਰੇ ਤੋਂ ਜੋ ਹੁੰਦਾ ਤੁਸੀਂ ਉਹ ਕਰ ਲਓ।
ਡਾਕਟਰ ਵੱਲੋਂ ਇਹ ਗੱਲ ਕਹੀ ਗਈ?
ਹਾਂਜੀ, ਡਾਕਟਰ ਵੱਲੋਂ ਇਹ ਗੱਲ ਕਹੀ ਹੈ ਜੀ।
ਤੁਹਾਡੇ ਕੋਲ 1.5 ਲੱਖ ਦਾ ਜਿਹੜਾ ਦਿੱਤਾ ਸੀ, ਉਹਨਾਂ ਦੇ ਪ੍ਰੂਫ ਹੈਗੇ ਨੇ ਕਿ ਤੁਸੀਂ ਉਹਨਾਂ ਦੇ ਪੈਸੇ?
ਮੇਰੇ ਕੋਲ ਉਹਦੀ ਰਿਕਾਰਡਿੰਗ ਹੈਗੀ ਹੈ ਜੀ।
ਨਹੀਂ, ਕੈਸ਼ ਦਿੱਤਾ ਹਸਪੀਟਲ ਦੇ ਅੰਦਰ ਦਿੱਤਾ ਸੀ?
ਕੈਸ਼ ਨਹੀਂ, 5 ਨੰਬਰ ਕਮਰੇ 'ਚ ਦਿੱਤਾ ਗਿਆ ਜੀ।
ਹਸਪੀਟਲ ਦੇ ਅੰਦਰ 5 ਨੰਬਰ ਕਮਰੇ ਬਿਠਾ ਕੇ।
ਰਿਕਾਰਡਿੰਗ ਵਗੈਰਾ ਸਾਰਾ ਕੁਝ ਹੈਗਾ ਤੁਹਾਡੇ ਕੋਲ?
ਨਹੀਂ, ਰਿਕਾਰਡਿੰਗ ਮਤਲਬ ਵੋਲੀਅਮ ਰਿਕਾਰਡਿੰਗ ਜੀ।
Voice recording.
ਪੈਸੇ ਦਿੰਦੇ ਆ।
ਹਾਂਜੀ, ਉਸ ਤੋਂ ਬਾਅਦ ਜੀ ਜਿਹੜਾ ਰਾਤ ਨੂੰ ਟਰੀਟਮੈਂਟ ਵਗੈਰਾ ਚੱਲਿਆ ਗਿਆ ਜੀ, ਉਹਦੇ ਵੀ ਮੇਰੇ ਕੋਲ 58 ਮਿੰਟ ਦੀ ਜਿਹੜੇ ਮਤਲਬ ਉਹਨਾਂ ਨੇ ਭੁਚਾਲ ਪਾਇਆ ਜਾਂ ਕੁਝ ਹੋਰ ਕਰਿਆ ਜੀ, ਉਹ ਵੀ ਮੇਰੇ ਕੋਲ ਰਿਕਾਰਡਿੰਗ ਹੈਗੀ ਹੈ, 58 ਮਿੰਟ ਕੁਝ ਸੈਕਿੰਡ ਦੀ ਹੈ ਜੀ, ਜਿੰਨੀ ਵੀ ਡਾਕਟਰ ਨਾਲ ਵਾਰਤਾਲਾਪ ਹੋਈ ਜੀ।
ਨੰਬਰ ਕਿਹੜਾ ਯਾਰ, ਕੱਢਿਓ
ਨੰਬਰ ਕੱਢਿਓ ਜਿਹਦੇ ਕਾਲ ਆਈ ਸੀ, ਜਿਹਦਾ ਕਾਲ ਆਈ ਸੀ ਉਹ।
ਹਾਂਜੀ, ਉਹ ਵੀ ਕੱਢਦਾ ਜੀ, ਇੱਕ ਸੈਕਿੰਡ। 58 ਮਿੰਟ 13 ਸੈਕਿੰਡ ਦੀ ਹੈ ਜੀ ਡਾਕਟਰ ਦੀ ਮਤਲਬ ਰਿਕਾਰਡਿੰਗ ਜੀ, ਜਿਹੜੀ ਮਤਲਬ ਵੀ ਉਹਨਾਂ ਨੇ ਜੋ ਵੀ ਜਦੋਂ ਉਹਨਾਂ ਨੇ ਆਪਣੀ ਵਾਈਫ ਨੂੰ ਬੁਲਾਇਆ ਜੀ, ਮਤਲਬ ਵੀ ਕੋਈ ਸਰਕਾਰੀ ਹੋਰ ਜਿਵੇਂ ਡਾਕਟਰ ਸੇਖੋਂ ਵਗੈਰਾ ਹੋਰ ਕਈ ਡਾਕਟਰ ਨੇ ਜੀ, ਮਤਲਬ ਵੀ ਉਹਨਾਂ ਨੂੰ ਕਿਸੇ ਨੂੰ ਨਹੀਂ ਬੁਲਾਇਆ ਜੀ। ਉਸ ਤੋਂ ਬਾਅਦ ਜਿਹੜਾ ਸਾਨੂੰ ਮਤਲਬ ਵੀ ਭੇਜਿਆ ਗਿਆ ਡੀਐਮਸੀ ਭੇਜਿਆ ਗਿਆ, ਕਿਸੇ ਸਰਕਾਰੀ ਸਿਸਟਮ ਜਾਂ ਸਰਕਾਰੀ ਹਸਪੀਟਲ 'ਚ ਨਹੀਂ ਭੇਜਿਆ ਗਿਆ ਹੈਗਾ ਜੀ।
ਡਾਕਟਰ। ਕਿਹੜੇ ਡਾਕਟਰ ਦੀ ਕਾਲ ਆਈ ਸੀ?
ਹਾਂਜੀ।
ਦੇਖੀ ਕਿਹੜਾ ਨੰਬਰ ਹੈਗਾ, ਕਿੰਨਾ ਨੰਬਰ ਹੈ?
ਮਾੜਾ ਸਾਈਡ ਤੇ ਇੱਧਰ ਆ ਜਾ, ਇੱਧਰ ਆ ਥੋੜਾ ਜਿਹਾ।
ਕੀ ਮਾਮਲਾ ਜਿਹੜਾ ਅੱਜ ਤੁਸੀਂ ਇੱਥੇ ਧਰਨਾ ਲਾਇਆ?
ਐਕਚੁਅਲੀ ਪਾਪਾ ਦਾ 21 ਤਰੀਕ ਨੂੰ ਆਪਰੇਟ ਸੀਗਾ ਜੀ ਡਾਕਟਰ ਦੇ ਵੱਲੋਂ, ਵੀ ਉਹਨਾਂ ਦੇ ਵੀ ਗੋਡਿਆਂ ਦਾ ਟ੍ਰੀਟਮੈਂਟ ਸੀਗਾ ਤੇ ਡਾਕਟਰ ਸਾਹਿਬ ਨੇ ਸਾਨੂੰ ਬੁਲਾਇਆ ਸੀਗਾ ਤਾਂ ਅਸੀਂ ਆ ਗਏ ਸੀ। ਅਸੀਂ 20 ਤਰੀਕ ਨੂੰ ਬੁਲਾ ਲਿਆ ਸੀਗਾ। 21 ਤਰੀਕ ਤੋਂ ਬਾਅਦ ਉਹਨਾਂ ਦਾ ਗੋਡਾ ਟ੍ਰੀਟਮੈਂਟ ਹੋਇਆ ਜਦੋਂ, ਉਦੋਂ ਬਾਅਦ 'ਚ ਡੈਡੀ ਨੇ ਵੀ ਥੋੜ੍ਹਾ ਬਹੁਤ ਸਾਨੂੰ ਰਿਸਪੌਂਸ ਦਿੱਤਾ ਗਾ ਵੀ ਇਹਦੇ ਬਾਰੇ ਵੀ ਬੀਪੀ ਦਾ ਹਾਈ ਆ, ਬੀਪੀ ਹਾਈ 'ਚ ਉਹਨਾਂ ਨੇ ਆਪਰੇਟ ਕਰ ਦਿੱਤਾ ਤੇ ਨਾ ਉਹਨਾਂ ਨੇ ਬਲੱਡ ਦੀ ਕੋਈ ਟੈਸਟਿੰਗ ਕੀਤੀ ਡਾਕਟਰ ਤੁਸ਼ਾਰ ਸਿੰਗਲਾ ਜੀ ਨੇ, ਨਾ ਕੋਈ ਬਲੱਡ ਦਾ ਕੋਈ ਟੈਸਟ ਵਗੈਰਾ ਕੀਤਾ ਵੀ ਕਿੰਨਾ ਬੀਪੀ ਐਚਬੀ ਕਿੰਨਾ ਗਾ, ਤੇ 5 ਗ੍ਰਾਮ 'ਚ ਹੀ ਕਰ ਦਿੱਤਾ। ਉਹਨਾਂ ਦੇ ਹੁਣ ਮਾਈਂਡ 'ਚ ਕਲਾਊਡ ਬਣ ਗਈ ਤੇ ਉਹਨਾਂ ਨੂੰ ਫਿਰ ਸਾਨੂੰ 24 ਤਰੀਕ ਤੱਕ ਸਾਨੂੰ ਐਂ ਰੱਖਿਆ ਭੁਲੇਖੇ 'ਚ ਵੀ ਇਹ ਠੀਕ ਨੇਗੇ ਤੇ ਇਹਨਾਂ ਨੇ ਇੰਜੈਕਸ਼ਨ ਲਗਾਈ ਗਏ ਨੀਂਦ ਦੇ ਤੇ MRI ਵਗੈਰਾ ਸਾਰਾ ਕੁਝ। ਉਹਨਾਂ ਦੀ ਮੈਡਮ ਨੇ, ਡਾਕਟਰ ਨੇ ਆਪਣੀ ਵਾਈਫ ਨੂੰ ਬੁਲਾ ਲਿਆ, ਡਾਕਟਰ ਮੇਘਾ ਨੂੰ ਜੀ। ਉਹਨਾਂ ਨੇ ਕਿਹਾ ਵੀ ਕਹਿੰਦੇ ਇੱਕ ਵਾਰ ਤੁਸੀਂ MRI ਕਰਵਾ ਕੇ ਦੇਖ ਲਓ ਜੀ। ਜਦੋਂ MRI ਕਰਾਈ, MRI ਦੇ ਵਿੱਚ ਉਹਨਾਂ ਦੇ ਮਾਈਂਡ 'ਚ ਕਲਾਊਡ ਨਿਕਲਿਆ ਜੀ ਤੇ ਫਿਰ ਸਾਨੂੰ DMC 'ਚ ਰੈਫਰ ਕਰ ਦਿੱਤਾ ਸੀਗਾ।
ਵੀਰ ਜੀ, ਕਿਸ ਚੀਜ਼ ਦਾ ਆਪਰੇਸ਼ਨ ਕਰਾਇਆ?
ਗੋਡਿਆਂ ਦਾ ਹੋਇਆ ਸੀਗਾ, ਠੀਕ ਹੈ ਜੀ। ਤੇ DMC refer ਕਰਨ ਤੋਂ ਬਾਅਦ ਉਹ ਡਾਕਟਰ ਨੇ ਦੱਸਿਆ ਵੀ ਕਹਿੰਦੇ ਹਾਈ BP 'ਚ ਆਪਰੇਟ ਹੋਇਆ ਹੋਇਆ, ਤਾਂ ਕਰਕੇ ਕਹਿੰਦੇ ਤੁਹਾਡੇ ਮਾਈਂਡ ਜਾਣੀ ਕਿ ਦਿਮਾਗ 'ਚ ਕਲਾਊਡ ਆ ਗਿਆ ਜੀ। ਤੇ ਉਹਨਾਂ ਦੇ ਇੱਕ ਵੈਸੇ ਇੱਕ ਲੱਤ 'ਚ ਵੀ ਕਲਾਊਡ ਆ ਗਿਆ ਜੀ, ਜੇ ਆਪਾਂ ਬਰੀਫਲੀ ਦੇਖਿਆ ਜਾਵੇ ਜੀ, ਜਿਹੜੀ ਲੱਤ 'ਚ ਉਹ 'ਚ ਵੀ ਉਹ ਆਇਆ ਗਾ ਜੀ, ਕਲਾਊਡ ਆਇਆ ਗਾ ਜੀ।
ਜਿਹੜਾ ਆਪਰੇਟ ਕਰਿਆ ਜੀ ਉਹਦੇ ਲੱਤ,
ਤੇ ਹੁਣ ਜੇ ਉਹਨਾਂ ਨਾਲ ਗੱਲ ਕਰਦੇ ਡੈਡੀ ਤੋਂ ਬੋਲਿਆ ਵੀ ਨਹੀਂ ਜਾਂਦਾ ਗਾ ਜੀ, ਸਿੱਧੀ ਸਪਸ਼ਟ ਜੀ ਗੱਲ ਹੈ ਜੀ, ਨਾ ਬੋਲਿਆ ਜਾਂਦਾ ਗਾ ਤੇ
ਜੇ ਬੋਲਣ ਲੱਗ ਜਾਂਦੇ ਸਿਰ 'ਚ ਦਰਦ ਹੁੰਦਾ ਜੀ, ਨਾਲ ਦੀ ਨਾਲ ਹੋਣ ਲੱਗ ਜਾਂਦੀ ਹੈ ਜੀ।
ਜੇ ਗੱਲ ਵੀ ਕਰਦੇ ਆ ਤਾਂ ਪਜ਼ਲ ਵਾਲੀ ਗੱਲ ਕਰਦੇ, ਸਮਝ ਲਓ ਜਿਵੇਂ ਉਹ ਡਿਸਆਰਡਰ ਟਾਈਪ ਸਿੱਧੀ ਉਹ ਹੋਰ ਹੀ ਗੱਲ ਕਰਦੇ ਹੈਗੇ ਜੀ।
ਕੋਈ ਪੈਸੇ ਦੀ ਮੰਗ ਵੀ ਕੀਤੀ ਗਈ ਸੀ ਤੁਹਾਡੇ ਕੋਲ?
ਸਾਨੂੰ ਤਾਂ ਐ ਵੀ ਸਾਨੂੰ ਤਾਂ ਪੈਸੇ ਜਿੰਨੇ ਮਰਜ਼ੀ ਲੱਗੇ, ਸਾਨੂੰ ਪੈਸਿਆਂ ਦੀ ਕੋਈ ਇਸ਼ੂ ਨਹੀਂ।
ਨਹੀਂ ਨਹੀਂ, ਇੱਥੇ
ਇੱਥੇ ਤਾਂ 1.5 ਲੱਖ ਰੁਪਏ ਦਿੱਤਾ ਸੀਗਾ ਜੀ ਡਾਕਟਰ ਸਾਹਿਬ ਨੂੰ।
ਕਿਹਨੂੰ ਦਿੱਤਾ ਸੀ?
ਡਾਕਟਰ ਸਾਹਿਬ ਦੇ ਨੇ ਇੱਕ ਮੁੰਡਾ ਭੇਜੇ ਸੀ, ਦੋ ਮੁੰਡੇ 5 ਨੰਬਰ ਕਮਰੇ 'ਚ ਬਿਠਾ ਕੇ ਆਪਾਂ ਨੂੰ ਦਿੱਤੇ ਹੈਗੇ ਪੈਸੇ ਉਹਨਾਂ ਨੂੰ।
ਕੀ ਨਾਮ ਹੈ ਡਾਕਟਰ? ਕੀ ਨਾਮ ਸੀ ਡਾਕਟਰ ਦਾ?
ਡਾਕਟਰ ਤੁਸ਼ਾਰ ਸਿੰਗਲਾ ਸੀਗੇ ਜੀ। ਉਹਨਾਂ ਨੇ ਦੋ ਮੁੰਡੇ ਭੇਜੇ ਸੀਗੇ, ਕਹਿੰਦੇ ਵੀ ਇਹ ਗੋਡੇ ਵਾਲੇ ਆ ਬੰਦੇ ਜਿਹਨੇ ਗੋਡੇ ਰਿਪਲੇਸ ਦੇਣੇ ਆ ਇਹਨਾਂ ਨੇ। ਤੇ ਉਹਨਾਂ ਨੇ ਮੈਂ ਉਸੇ ਪੁੱਛਿਆ ਵੀ ਕਿਹੜੀ ਕੰਪਨੀ ਦੇ ਪਾ ਰਹੇ ਹੋ, ਅਸੀਂ ਉਹਨਾਂ ਨੂੰ ਐਂ ਪੁੱਛਿਆ ਸੀ, ਉਹ ਕਹਿੰਦੇ ਜੌਨਸਨ ਦੇ ਪਾ ਰਹੇ ਹੈਗੇ, ਵੀ ਸਾਨੂੰ ਇਹ ਵੀ ਸਪੈਸ਼ਲ ਕੀਤਾ ਗਾ। ਉਦੋਂ ਮੁੰਡੇ 3-4 ਜਾਣੇ ਰੂਮ 'ਚ ਵੀ ਹੈਗੇ ਸੀਗੇ ਮੇਰੇ ਕੋਲ ਜੀ। ਮੇਰੇ ਕੋਲ ਦੁਕਾਨ 'ਤੇ ਲੜਕੇ ਕੰਮ ਕਰਦਾ ਜੀ, ਉਹ ਵੀ ਹੈਗਾ ਸੀਗਾ ਜੀ, ਤੇ ਨਾਲ ਦੋ ਬੰਦੇ ਹੋਰ ਹੈਗੇ ਸੀ ਉਸ ਟਾਈਮ। ਜੇ ਤੁਹਾਨੂੰ ਐਂ ਵੀ ਲੜਕੇ ਬੰਦੇ ਵੀ ਪ੍ਰੂਫ ਹੈਗੇ ਕਿ ਜਦੋਂ ਪੈਸੇ ਮੈਂ ਦਿੱਤੇ ਹੈਗੇ ਜੀ, ਠੀਕ ਹੈ ਜੀ। ਤੇ
ਦੋਸ਼ ਲਗਾਏ ਗਏ ਨੇ ਤੁਹਾਡੇ ਸਿਵਲ ਹਸਪੀਟਲ ਦੇ ਇੱਕ ਡਾਕਟਰ ਦੇ ਉੱਤੇ ਕਿ ਉਹਨਾਂ ਨੇ 1.5 ਲੱਖ ਰੁਪਏ ਲਿਆ ਗੋਡੇ ਬਦਲਣ ਦਾ ਔਰ ਉਹਨਾਂ ਨੂੰ ਦਾ ਬੀਪੀ ਨਹੀਂ ਚੈੱਕ ਕੀਤਾ ਗਿਆ, ਉਹਨਾਂ ਨੂੰ ਕਾਫੀ ਸਾਰੀਆਂ ਪ੍ਰੋਬਲਮਸ ਆਈਆਂ, ਤੁਹਾਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਹੂੰ ਹੂੰ ਆਹ ਸ਼ਿਕਾਇਤ ਮੇਰੇ ਕੋਲ ਆਈ ਹੈ, ਇਹ ਅਸੀਂ ਵੈਰੀਫਾਈ ਕਰਾਂਗੇ। ਜੋ ਵੀ ਮਤਲਬ ਅਗਰ ਡਾਕਟਰ ਫੋਲਟੀ ਹੈ, ਜੋ ਵੀ ਜੋ ਉਹਦੇ ਦੋਸ਼ ਲਾਏ ਨੇ, ਜੋ ਸਿੱਧ ਹੁੰਦੇ ਤਾਂ ਉਹਤੇ ਜ਼ਰੂਰੀ ਕਾਰਵਾਈ ਜਿਹੜੀ ਹੈ ਬਣਦੀ ਕੀਤੀ ਜਾਏਗੀ।
ਸਰ, ਜਿਹੜਾ ਨੀ ਰਿਪਲੇਸਮੈਂਟ ਦਾ ਉਹਦੇ ਬਦਲੇ ਕੋਈ 1.5 ਲੱਖ ਰੁਪਏ ਅਮਾਉਂਟ ਸਰਕਾਰੀ ਹਸਪੀਟਲ 'ਚ ਲਈ ਜਾਂਦੀ ਹੈ ਜੇ ਕੋਈ ਪ੍ਰਾਈਵੇਟ ਬੰਦਾ ਬਦਲਾਉਣਾ ਚਾਹੁੰਦਾ ਹੈ ਵਿਦਆਊਟ ਕਾਰਡ?
ਵਿਦਆਊਟ ਕਾਰਡ ਵਾਲੇ ਜਿਹੜੇ ਨੇ ਡਿਫਰੈਂਟ ਰੇਟਸ ਦੇ ਨੇ, ਮਤਲਬ 70-80 ਹਜ਼ਾਰ ਵਾਲਾ ਵੀ ਹੈ, ਕੋਸਟਲੀ ਵੀ ਹੋਣਗੇ ਗੋਡੇ ਹੈਗੇ ਆ ਤਾਂ ਮਤਲਬ ਪੇਸ਼ੈਂਟ ਦੀ ਆਪਦੀ ਮਰਜ਼ੀ ਹੁੰਦੀ ਹੈ।
ਓਕੇ ਸਰ, ਇੱਕ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਿਵਲ ਹਸਪੀਟਲ ਦੇ ਵਿੱਚ ਮੌਜੂਦਾ ਨਹੀਂ ਹਨ, ਉਹਨਾਂ ਦੀ ਵਾਈਫ ਡਾਕਟਰ ਤੁਸ਼ਾਰ ਸਿੰਗਲਾ ਦੀ ਵਾਈਫ ਨੂੰ ਇੱਥੇ ਬੁਲਾ ਕੇ ਟ੍ਰੀਟਮੈਂਟ ਲਈ ਦਿਖਾਇਆ ਗਿਆ, ਕਿ ਉਹ ਸਿਵਲ ਪ੍ਰਸ਼ਾਸਨ ਦੇ ਨੌਲੇਜ ਵਿੱਚ ਨਹੀਂ ਸੀਗਾ ਕਿ ਕੋਈ ਪ੍ਰਾਈਵੇਟ ਬਾਹਰੋਂ ਆ ਕੇ ਉਹ ਦੇਖ ਰਿਹਾ ਹੈ?
ਨਹੀਂ, ਉਹ ਮੇਰੀ ਨੌਲੇਜ ਨਹੀਂ ਸੀ ਔਰ ਆਉਣਾ ਗਲਤ ਹੈ।
ਸਰ, ਇਹਦੇ ਉੱਤੇ
ਸਾਡਾ ਮੈਡੀਕਲ ਸਪੈਸ਼ਲ ਸਾਡੇ ਕੋਲ ਤਿੰਨ ਤਿੰਨ ਨੇ, ਉਹਨੂੰ ਬੁਲਾਉਣਾ ਬਣਦਾ।
ਪਹਿਲਾਂ ਵੀ ਸਰ ਇਸ ਡਾਕਟਰ ਦੇ ਉੱਤੇ ਇਲਜ਼ਾਮ ਲੱਗੇ ਨੇ ਪੈਸੇ ਲੈਣ ਦੇਣ ਦੇ।
ਮੇਰੀ ਨੌਲੇਜ ਨਹੀਂ ਹੈ, ਮੇਰੇ ਕੋਲ ਕੋਈ ਕੰਪਲੇਂਟ।
ਐਪਲੀਕੇਸ਼ਨ ਵੀ ਤੁਹਾਡੇ ਕੋਲ ਆਈ ਹੋਈ ਆ ਕਿ 1500 ਰੁਪਏ ਪਹਿਲਾਂ ਇਹਨਾਂ ਨੇ।
1500 ਰੁਪਏ ਦਾ।
ਉਹ ਵੀ ਇਨਕੁਆਇਰੀ ਪੈਂਡਿੰਗ ਹੈ, ਚੱਲ ਰਹੀ ਹੈ ਉਹ।
ਹਾਂਜੀ।
ਉਹ ਵੀ ਇਨਕੁਆਇਰੀ ਚੱਲ ਰਹੀ ਹੈ।
ਉਹ ਵੀ ਇਹੀ ਡਾਕਟਰ ਹੈ ਜੀ?
ਇਹਨਾਂ ਦਾ ਹੀ ਹੈ, ਇਹਨਾਂ ਦਾ ਹੀ ਹੈ।
ਹਾਂਜੀ, ਇਹੀ ਹੈ।
ਡਾਕਟਰ ਜੀ 9 ਤਾਰੀਖ ਨੂੰ ਕਹਿੰਦੇ ਨੇ ਮਤਲਬ ਵੀ ਅਮਰੀਕਾ ਵਗੈਰਾ ਜਾ ਰਿਹਾ ਹੈਗਾ ਜੀ ਬਸ, ਜਾਂ ਮਤਲਬ ਵੀ ਉੱਥੇ ਰਿਜ਼ਾਈਨ
ਇਹ ਇੱਕ ਇੱਕ ਸੈਕਿੰਡ ਵੀਰੇ, ਇੱਕ ਸੈਕਿੰਡ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਵਗੈਰਾ।
ਇੱਕ ਸਰ, ਜਿਹੜਾ ਉਹਦੀ ਵਾਈਫ, ਡਾਕਟਰ ਦੇ ਵਾਈਫ ਵੱਲੋਂ ਇੱਧਰ ਬੁਲਾ ਕੇ ਕੀਤਾ ਗਿਆ, ਉਹ ਜਿਹੜੀ ਉਹਨਾਂ ਦੇ ਪ੍ਰਾਈਵੇਟ ਡਾਕਟਰ ਉਹਨਾਂ ਦੇ ਵਾਈਫ ਕਹੇ ਜਾ ਰਹੇ ਨੇ, ਉਹਨਾਂ ਉੱਤੇ ਵੀ ਕੋਈ ਇਨਕੁਆਇਰੀ ਹੋਏਗੀ ਕਿ ਸਿਵਲ ਹਸਪੀਟਲ ਦੇ ਵਿੱਚ, ਸਰਕਾਰੀ ਹਸਪੀਟਲ ਜਾ ਕੇ ਕੀਤਾ ਗਿਆ?
ਹੂੰ ਹੂੰ ਬਿਲਕੁਲ, ਸਾਰਾ ਕੁਝ ਹੀ ਹੋ ਗਿਆ ਫਿਰ ਤਾਂ। ਕਿਹੜੇ ਮੈਡੀਕਲ ਸਪੈਸ਼ਲਿਸਟ ਨੇ ਚੈੱਕ ਕੀਤਾ, ਉਹ ਦੇਖਾਂਗੇ ਆਪਾਂ।
ਨਹੀਂ ਸਰ, ਪੁੱਛਣ ਦਾ ਮਤਲਬ ਹੈ ਕਿ ਜਿਹੜਾ ਪ੍ਰਾਈਵੇਟ ਡਾਕਟਰ ਸਰਕਾਰੀ ਡਾਕਟਰ ਦੇ ਨਾਲ ਆ ਕੇ ਇੱਥੇ ਕਰ ਰਿਹਾ, ਜਿਹਦੀ ਇੱਥੇ ਕੋਈ ਲੱਲਾ ਕੱਖਾ ਨਹੀਂ ਹੈਗਾ, ਉਹਦੇ ਉੱਤੇ ਕੀ ਕਾਰਵਾਈ ਬਣੂਗੀ? ਉਹਦੀ ਵਾਈਫ ਵੱਲੋਂ ਇੱਥੇ ਆ ਕੇ ਕਰਾਇਆ ਗਿਆ ਨਾ।
ਉਹ ਆਪਾਂ ਵੈਰੀਫਾਈ ਵੈਰੀਫਾਈ ਕਰੀਏ ਫੈਕਟਸ, ਉਹ ਵੀ ਐਕਸਪਲੇਨੇਸ਼ਨ ਹੋਏਗੀ ਵੀ ਉਹ ਕਿਸ ਦੀ ਪਰਮਿਸ਼ਨ ਇੱਥੇ ਆਏ। ਇਸ ਤਰ੍ਹਾਂ ਦਾ ਕੋਈ ਵੀ ਥੋੜ੍ਹੀ ਇਸ ਤਰ੍ਹਾਂ ਆ ਸਕਦਾ ਹਸਪਤਾਲ ਦੇ ਵਿੱਚ।
ਨਹੀਂ, ਉਹਦੇ ਉੱਤੇ ਕਾਰਵਾਈ ਲਈ ਸਿਫਾਰਿਸ਼ ਕਰੋਗੇ ਤੁਸੀਂ?
ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ।
ਅੱਜ ਡਾਕਟਰ ਤੁਸ਼ਾਰ ਸਿੰਗਲਾ ਛੁੱਟੀ ਲੈ ਗਏ ਜਾਂ ਕੀ ਚੱਕਰ ਸੀ?
ਛੁੱਟੀ ਅਪਲਾਈ ਕੀਤੀ ਉਹਨਾਂ ਨੇ, ਪਰ ਸਾਡੇ ਕੋਲ ਸਟਾਫ ਪਹਿਲਾਂ ਹੀ ਘੱਟ ਹੈ, ਮੈਂ ਛੁੱਟੀ ਰਿਜੈਕਟ ਕਰਤੀ ਹੈ, ਪਰ ਉਹ ਐਬਸੈਂਟ ਫਰੋਮ ਡਿਊਟੀ ਹੈ।
ਇੱਕ ਕੰਪਲੇਂਟ ਦਿੱਤੀ ਗਈ ਹੈ ਡਾਕਟਰ ਤੁਸ਼ਾਰ ਜੀ ਦੇ ਖਿਲਾਫ, ਤੁਸੀਂ ਕੀ ਕਹਿਣਾ ਚਾਹੋਗੇ, ਕਿਹੋ ਜਿਹੀ ਕਾਰਵਾਈ ਹੋਊਗੀ?
ਦੇਖੋ, ਜੋ ਤੁਹਾਡੀ ਕੰਪਲੇਂਟ ਹੈ, ਇਹਦੇ 'ਤੇ ਸਾਰੀ ਇਨਕੁਆਇਰੀ ਹੋਏਗੀ। ਡਾਕਟਰ ਸਾਹਿਬ ਨੂੰ ਵੀ ਬੁਲਾਇਆ ਜਾਏਗਾ, ਤੁਹਾਨੂੰ ਵੀ ਬੁਲਾਇਆ ਜਾਏਗਾ। ਉਹਨਾਂ ਦੇ ਬਿਲਕੁਲ ਨਿਰਪੱਖ ਤੇ ਪੂਰੀ ਜਾਂਚ ਹੋਏਗੀ, ਨਿਰਪੱਖ ਹੋਏਗੀ ਅਤੇ ਪੂਰਾ ਨਤੀਜਾ ਨਿਚੋੜ 'ਤੇ ਪਹੁੰਚਿਆ ਜਾਏਗਾ।
ਡਾਕਟਰ ਸਾਹਿਬ, ਉਸ ਡਾਕਟਰ ਨੂੰ ਪਤਾ ਸੀ ਕਿ ਅੱਜ ਪੀੜਤ ਧਿਰ ਜਿਹੜੀ ਆ ਤੇਰਾ ਆ ਰਹੀ ਆ, ਉਹ ਡਾਕਟਰ ਨੇ ਛੁੱਟੀ ਅਪਲਾਈ ਕੀਤੀ, ਬਟ ਤੁਹਾਡੇ ਐਸਐਮਓ ਵੱਲੋਂ ਛੁੱਟੀ ਰਿਜੈਕਟ ਕੀਤੀ ਗਈ। ਇਸ ਦੇ ਬਾਵਜੂਦ ਵੀ ਉਹਨਾਂ ਨੇ ਡਿਊਟੀ ਤੋਂ ਐਬਸੈਂਟ ਹੋ ਗਏ। ਮਤਲਬ ਉਹਨਾਂ ਨੂੰ ਡਰ ਸੀਗਾ ਕਿ ਉਹਨਾਂ ਨੇ ਪੈਸੇ ਲਏ ਹੋਣਗੇ, ਇਸ ਲਈ ਹੋ ਗਏ, ਜਾਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਇਹਦੇ ਬਾਰੇ ਤਾਂ ਮੈਨੂੰ ਪਤਾ ਨਹੀਂ ਉਹਨੇ ਕਿਉਂ ਛੁੱਟੀ ਲਈ।
ਸਰ, ਛੁੱਟੀ ਲਈ ਨਹੀਂ ਜੀ, ਉਹਨਾਂ ਨੇ ਅਪਲਾਈ ਕੀਤੀ ਸੀ, ਉਹਨਾਂ ਦੀ ਛੁੱਟੀ ਰਿਜੈਕਟ ਆ, ਅਸੀਂ ਦੇਖ ਕੇ ਆਏ ਹਾਂ, ਗੱਲ ਹੋਈ ਆ।
ਪਰ ਫਿਰ ਵੀ ਉਹ ਆਪਦੀ ਮਤਲਬ ਕੁਰਸੀ 'ਤੇ ਬਿਰਾਜਮਾਨ ਨਹੀਂ ਹੈਗੇ ਜੀ।
ਇਹਦੇ ਬਾਰੇ ਤੁਸੀਂ SMO ਸਾਹਿਬ ਨੂੰ ਕਹੋ ਵੀ ਉਹਦੇ 'ਤੇ ਕਾਰਵਾਈ ਕਰਨਗੇ।
ਨਹੀਂ ਸਰ, ਤੁਸੀਂ ਹੈੱਡ ਹੋ, ਤੁਸੀਂ ਕਾਰਵਾਈ ਇਹਦੇ ਉੱਤੇ ਕੀ?
ਯਾਰ, ਮੈਂ SMO ਨੂੰ ਹੀ ਭੇਜਣੀ ਹੈ ਲਿਖ ਕੇ ਵੀ ਭਾਈ ਉਹਦੀ ਜਵਾਬ ਤਲਬੀ ਕਰੋ, ਉਹਦੀ ਜਵਾਬ ਤਲਬੀ ਕਰੋ।
ਸਰ, ਪੰਜਾਬ ਸਰਕਾਰ ਇੱਕ ਪਾਸੇ ਕਹਿ ਰਹੀ ਹੈ ਸਿਵਲ ਹਸਪਤਾਲ ਦੇ ਵਿੱਚ ਸਾਰਾ ਇਲਾਜ ਫ੍ਰੀ ਕੀਤਾ ਜਾਂਦਾ, ਦੂਸਰੇ ਪਾਸੇ ਪੈਸੇ ਲਏ ਜਾ ਰਹੇ ਨੇ ਸਰ।
ਮੈਂ ਦੱਸਤਾ ਵੀ ਇਹਦੀ ਇਨਕੁਆਇਰੀ ਹੋਏਗੀ।
ਕਿੰਨੇ ਟਾਈਮ 'ਚ ਹੋ ਜੂਗੀ ਇਹਦੀ ਇਨਕੁਆਇਰੀ ਸਾਰੀ?
ਛੇਤੀ ਤੋਂ ਛੇਤੀ ਹੋ ਜਾਏਗੀ, ਇਹ ਕੋਈ ਇਹਨਾਂ ਦਾ ਨਹੀਂ।
ਤੇ ਸਰ, ਇੱਕ ਮਸਲਾ ਹੋਰ ਵੀ ਉਹਦੇ ਵਿੱਚ ਆਇਆ ਕਿ ਡਾਕਟਰ ਦੇ ਜਿਹੜੇ ਵਾਈਫ ਨੇ, ਉਹ ਇੱਕ ਪ੍ਰਾਈਵੇਟ ਡਾਕਟਰ ਨੇ, ਉਹ ਜਦੋਂ ਆਪਰੇਟ ਕੀਤਾ ਗਿਆ ਨਾਲ ਉਹ ਵੀ ਵਿੱਚ ਮੌਜੂਦ ਰਹੇ ਨੇ ਸਿਵਲ ਹਸਪਤਾਲ ਦੇ ਵਿੱਚ।
ਸਿਵਲ ਹਸਪਤਾਲ 'ਚ ਬਾਹਰਲਾ ਬੰਦਾ ਕਿਸੇ ਦਾ ਆਉਣਾ ਉਹ ਗੈਰ ਕਾਨੂੰਨੀ ਹੈ। ਕੋਈ ਵੀ ਡਾਕਟਰ ਸਾਡੇ ਇੱਥੇ ਸਿਵਲ ਹਸਪਤਾਲ 'ਚ ਜਾਂ ਪ੍ਰਾਈਵੇਟ ਹੈ, ਜੋ ਮਰਜ਼ੀ, ਇੱਥੇ ਨਹੀਂ ਆ ਸਕਦਾ।
ਸਰ, ਉਹਦੇ ਉੱਤੇ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਸਰ?
ਜਿਹੜਾ ਡਾਕਟਰ ਬਾਹਰੋਂ ਆਉਂਦਾ।
ਇਹ ਸਾਰੀਆਂ ਚੀਜ਼ਾਂ ਦਾ ਪਤਾ ਲੈ ਕੇ, ਤੱਥ ਬਿਲਕੁਲ ਲਾ ਕੇ ਜੋ ਬਣਦੀ ਕਾਰਵਾਈ ਹੋਊਗੀ, ਬੇਫਿਕਰ ਰਹੋ।
ਜੀ ਸਰ, thank you.